ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨਾ ਰਾਣੀ।
ਕ੍ਰਿਸ਼ਨਾ ਜੀ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਸਾਹ ਦੀ ਤਕਲੀਫ ਹੈਗੀ ਸੀ, ਹੁਣ ਠੀਕ ਹੈ।
ਸਾਹ ਚੜਦਾ ਸੀ ਤੁਹਾਨੂੰ?
ਹਾਂਜੀ।
ਕਿੰਨੇ ਸਾਲਾਂ ਤੋਂ?
ਮੈਂ ਦਸ ਬਾਰਾਂ ਸਾਲ ਤੋਂ ਹੈਗੀ।
ਦਸ ਬਾਰਾਂ ਸਾਲ ਚ ਬੜੀ ਤਕਲੀਫ ਕੱਟੀ ਹੋਣੀ ਹੈ ਫਿਰ ਤਾਂ ਤੁਸੀਂ।
ਹਾਂਜੀ, ਕਾਫੀ ਜਗ੍ਹਾ ਦਵਾਈ ਲਈ, ਕੋਈ ਫਰਕ ਨਹੀਂ ਪਿਆ।
ਕੋਈ ਫਰਕ ਨਹੀਂ ਪਿਆ? ਕੀ ਕੀ ਪਰੇਸ਼ਾਨੀ ਆਉਂਦੀ ਸੀ?
ਹਾਂਜੀ। ਬੈਠਣ ਉੱਠਣ 'ਚ ਵੀ, ਪੌੜੀਆਂ ਚੜ੍ਹਨ 'ਚ ਵੀ ਤਕਲੀਫ ਹੁੰਦੀ, ਦੋ ਚਾਰ ਪੌੜੀਆਂ ਨਹੀਂ ਚੜ੍ਹੀਆਂ ਜਾਂਦੀਆਂ ਸੀ।
ਘਰ ਦੇ ਵਿੱਚ ਬੱਚੇ ਚੁੱਕ ਹੁੰਦੇ ਨੇ, ਬੱਚੇ ਚੱਕ ਲੈਂਦੇ ਸੀ?
ਬੱਚੇ ਵੀ ਨਹੀਂ ਚੱਕੇ, ਕੰਮ ਵੀ ਨਹੀਂ ਹੁੰਦਾ ਕੋਈ ਵੀ।
ਕੋਈ ਕੰਮ ਨਹੀਂ ਸੀ ਹੁੰਦਾ?
ਨਾ।
ਇੱਥੇ ਆਉਣ ਤੋਂ ਪਹਿਲਾਂ ਕਿੰਨੀਆਂ ਕੁ ਦਵਾਈਆਂ ਲਈਆਂ?
ਕਾਫੀ ਦਵਾਈਆਂ ਲਈਆਂ, ਜਗ੍ਹਾ ਜਗ੍ਹਾ ਤੋਂ ਲਈਆਂ, ਕਿਤੋਂ ਨਹੀਂ ਫਰਕ ਪਿਆ।
ਕੋਈ ਫਰਕ ਨਹੀਂ ਪਿਆ। ਤੇ ਸਾਡੇ ਬਾਰੇ, ਡਾਕਟਰ ਸ਼ਾਰਦਾ ਆਯੁਰਵੈਦਾ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਸਾਡੀ ਗੁਆਂਢਣ ਨੇ ਦੱਸਿਆ।
ਤੁਹਾਡੀ ਗੁਆਂਢਣ ਨੇ ਦੱਸਿਆ ਵੀ ਤੁਸੀਂ ਉੱਥੇ ਜਾਓ?
ਹਾਂਜੀ।
ਤੇ ਜਦੋਂ ਡਾਕਟਰ ਨੇ ਤੁਹਾਨੂੰ, ਤੁਸੀਂ ਪਹਿਲਾਂ ਟ੍ਰੀਟਮੈਂਟ ਕਰਾਇਆ, ਕੋਈ ਪੰਪ ਵੀ ਲਾਇਆ ਸੀ?
ਪੰਪ ਲਗਾਇਆ ਜੀ।
ਪੰਪ ਕਿੰਨੇ ਦਿਨਾਂ 'ਚ ਛੁੱਟ ਗਿਆ ਤੁਹਾਡਾ?
ਸਾਡਾ ਮਹੀਨੇ 'ਚ ਹੀ ਸੁੱਟ ਗਿਆ।
ਇੱਕ ਮਹੀਨੇ ਵਿੱਚ ਜਿਹੜਾ ਤੁਹਾਨੂੰ ਡਾਕਟਰ ਨੇ ਪੰਪ ਲਾਇਆ ਸੀਗਾ, ਅੰਗਰੇਜ਼ੀ ਡਾਕਟਰਾਂ ਨੇ, ਉਹ ਛੁੱਟ ਗਿਆ?
ਹਾਂਜੀ।
ਤੇ ਹੁਣ ਤੁਸੀਂ ਡਾਕਟਰ ਸ਼ਾਰਦਾ ਆਯੁਰਵੈਦਾ ਤੋਂ ਕਿੰਨੇ ਮਹੀਨੇ ਦਵਾਈ ਖਾਧੀ ਹੈ?
ਪੰਜ ਛੇ ਮਹੀਨੇ ਦਵਾਈ ਖਾਧੀ।
ਪੰਜ ਛੇ ਮਹੀਨੇ ਦਵਾਈ ਖਾਣ ਤੋਂ ਬਾਅਦ ਕੋਈ ਫਰਕ ਪਿਆ?
ਹੁਣ ਕਾਫੀ ਫਰਕ ਹੈ, ਹੁਣ ਠੀਕ ਹੈ ਮੈਂ।
ਹੁਣ ਤੁਸੀਂ ਸਹੀ ਕੰਮ ਕਰ ਕਰਦੇ ਹੋ?
ਹਾਂਜੀ।
ਪੌੜੀਆਂ ਚੜ੍ਹ ਜਾਂਦੇ ਹੋ?
ਹਾਂਜੀ।
ਬੱਚੇ ਚੁੱਕ ਲੈਂਦੇ ਹੋ ਜੀ?
ਚੁੱਕ ਲੈਂਦੇ, ਖਾਣਾ ਖੁਣਾ ਵੀ ਬਣਾ ਲੈਂਦੇ ਆ।
ਚਲੋ, ਬਹੁਤ ਵਧੀਆ ਜੀ। ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ ਵੀਡੀਓ ਦੇਖਣ ਵਾਲਿਆਂ ਨੂੰ?
ਮੈਂ ਵੀਡੀਓ ਦੇਖਣ ਵਾਲਿਆਂ ਨੂੰ ਕਹਾਂਗੀ, ਸ਼ਾਰਦਾ ਦਵਾਈ ਲਓ ਉਹਨਾਂ ਕੋਲੋਂ। ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ।
ਧੰਨਵਾਦ ਤੁਹਾਡਾ ਵੀ।